ਬਿਲਕੁਲ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਔਰ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਸ ਵਿੱਚ ਇੱਕ ਪਾਗਲ ਬੰਦੇ ਨੇ ਗੁਰੂ ਨਾਨਕ ਸਾਹਿਬ ਦਾ ਸਵਾਗ ਰਚ ਕੇ ਆਪਣੇ ਆਪ ਨੂੰ ਬਹਿਰੂਪੀਏ ਨੇ ਵਿਖਾਇਆ ਨਕਲੀ ਦਾੜੀ ਲਾਈ ਆ ਤੇ ਹੱਥ ਚ ਕਮੰਡਲ ਫੜਿਆ ਹੋਆ ਤੇ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਰੋਬਰ ਤੇ ਕੁਰਸੀ ਲਾ ਕੇ ਉਹ ਪਾਗਲ ਬੈਠਾ ਹੋਆ ਔਰ ਬੇਵਕੂਫ ਲੋਕ ਮੰਦਬੁੱਧੀ ਲੋਕ ਜਿਹੜੇ ਉਹਦੇ ਨਾਲ ਨੰਗੇ ਸਿਰ ਤੇ ਤਾੜੀਆਂ ਮਜਾਉਣ ਦੇ ਤੇ ਪੈਰੀ ਹੱਥ ਲਾਉਣ ਦੇ ਔਰ ਮੈਂ ਦੱਸ ਦੇਣਾ ਚਾਹਣਾ ਇਹੋ ਜਿਹੇ ਪਾਪੀ ਲੋਕਾਂ ਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਲੱਖ ਲੰਦ ਤੁਹਾਡੇ ਤੇ ਬੇਸ਼ਰਮੋਂ ਤੁਹਾਨੂੰ ਸ਼ਰਮ ਨਹੀਂ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਪਾਸ਼ਾ ਨੇ ਮਾਨਵਤਾ ਦਾ ਸੰਦੇਸ਼ ਦਿੱਤਾ ਹਾਰ ਕਿਸੇ ਨੂੰ ਨਾਲ ਜੋੜਾ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹਦੇ ਵਿੱਚ ਕਿੰਨੇ ਭਗਤਾਂ ਦੀ ਕਿੰਨੇ ਰਹਿਬਰਾਂ ਦੀ ਬਾਣੀ ਆ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਰ ਝੁਕਾਉਨੇ ਆ ਪੂਰੀ ਕਾਇਨਾਤ ਨੂੰ ਸਿਰ ਝੁਕਦਾ ਔਰ ਦੁੱਖ ਦੀ ਗੱਲ ਆ ਕਿ ਬੇਵਕੂਫ ਬੰਦੇ ਨੇ ਹਰਕਤ ਵੇਖੋ ਕਿਹੋ ਜੀ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਕੁਰਸੀ ਲਾ ਕੇ ਬ ਬਰੋਬਰ ਤੇ ਤੇ ਸਿਰਾ ਤੁਸੀਂ ਵੇਖੋ ਭਿੱਦਾੜੀ ਨਕਲੀ ਸਾਰੀ ਆ ਨਾਲ ਟੋਪੀਆਂ ਪਾ ਕੇ ਨੰਗੇ ਸਿਰੋਂ ਆ ਵੇਖੋ ਚਪਲਾਂ ਪਾ ਕੇ ਤੇ ਤਾਲੀਆਂ ਵਜੋਂਦੇ ਤੇ ਨੱਚਣਦੇ ਜੇ ਕਿਤੇ ਹੁੰਦੇ ਪੰਜਾਬ ਚ ਤੇ ਇਹਨਾਂ ਨੂੰ ਮਾਰ ਮਾਰ ਛਤਰ ਲੋਕਾਂ ਨੇ ਪੁੱਠੇ ਟੰਗ ਦੇਣਾ ਸੀ ਹੁਣ ਨੂੰ ਇਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਐ ਹੋ ਜੀ ਹਰਕਤਾਂ ਕਿੱਦਾਂ ਕਰੀਦੀਆਂ ਅੱਜ ਮਾਨਯੋਗ ਡੀਸੀ ਸਾਹਿਬ ਅਮ੍ਰਿਤਸਰ ਦੇ ਉਹਨਾਂ ਨੂੰ ਮਿਲਿਆ ਵਾ ਔਰ ਇੱਕ ਲੈਟਰ ਦੇ ਕੇ ਮੰਗ ਪੱਤਰ ਦੇ ਕੇ ਮੰਗ ਕੀਤੀ ਕੀ ਹੈ ਜਿਹੜੇ ਬੰਦਿਆਂ ਵੱਲੋਂ ਵੀਡੀਓ ਬਣਾਈ ਗਈ ਔਰ ਜਿੱਥੋਂ ਦੀ ਵੀਡੀਓ ਹੈਗੀ ਹੈ ਇਨ੍ਹਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ 295ਏ ਦਾ ਮਕਦਮਾ ਦਰਜ ਕੀਤਾ ਜਾਵੇ ਔਰ ਇਹਨਾਂ ਦੇ ਖਿਲਾਫ ਜਿਹੜੀ ਕੱਲ੍ਹ ਇਹ ਨਹੀਂ ਨੀ ਇਸੇ ਬੰਦੇ ਨੇ ਜਿਹਨੇ ਸਵਾਂਗ ਰਚਿਆ ਇਹਦੇ ਨਾਲ ਜਿਹੜੀ ਟੀਮ ਹੈ ਪੂਰੀ ਜਿਨ੍ਹਾਂ ਨੇ ਡਰਾਮਾ ਰਚਿਆ ਪੂਰਾ ਤੇ ਪ੍ਰੀ ਪਲਾਨ ਜਿਹੜੀ ਸ਼ਰਾਰਤੀ ਅੰਸਰਾਂ ਨੇ ਸ਼ਰਾਰਤ ਕੀਤੀ ਹੈ ਨਸਾਰਿਆਂ ਖਿਲਾਫ ਮਕਦਮਾ ਦਰਜ ਕੀਤਾ ਜਾਵੇ ਇਹੀ ਕੰਮ ਸਿਰਸੇ ਵਾਲੇ ਸਾਧ ਨਹੀਂ ਵੀ ਕੀਤਾ ਸੀ ਤੇ ਉਹ ਤੁਸੀਂ ਵੇਖ ਲਓ ਹੱਲੇ ਤੱਕ ਮਾਫੀਆਂ ਮੰਗਣ ਦੇ ਤੇ ਹੱਲੇ ਤੱਕ ਜਾਨ ਨਹੀਂ ਛੁੱਟੀ ਬੰਦੇ ਦੇ ਪੁੱਤ ਬਣ ਜੋ ਤੁਸੀਂ ਤੁਹਾਨੂੰ ਪਤਾਲ ਚ ਵੀ ਗਏ ਉੱਥੋਂ ਵੀ ਸਿੱਖਾਂ ਦੇ ਲੱਭ ਲੈਣਾ ਗੁਰੂ ਨਾਨਕ ਸਾਹਿਬ ਕੱਲੇ ਸਿੱਖਾਂ ਦੇ ਗੁਰੂ ਨਹੀਂ ਗੁਰੂ ਨਾਨਕ ਸਾਹਿਬ ਪੂਰੀ ਮਾਨਵਤਾ ਦੇ ਗੁਰੂ ਆ ਔਰ ਸਾਰੇ ਲੋਕ ਹਰ ਧਰਮ ਦੇ ਉਹਨਾਂ ਨੂੰ ਅਸੀਸ ਚਕਾਉਂਦੇ ਆ ਔਰ ਗੁਰੂ ਨਾਨਕ ਸਾਹਿਬ ਨੇ ਸਰਬਸਾਜੀ ਵਾਰਤਾ ਦਾ ਸੰਦੇਸ਼ ਦਿੱਤਾ ਔਰ ਇਨਸਾਨੀਅਤ ਦਾ ਹੁਕਾ ਲਾਇਆ ਇੱਕ ਓੰਕਾਰ ਪਰਮਾਤਮਾ ਨੇ ਕੰਕਾਰ ਨਾਲ ਜੋੜਿਆ ਉਸ ਆਕਾਲਪੁਰਖ ਦੇ ਅਰਾਧਿਆ ਸੀ ਤੇ ਤੁਸੀਂ ਮੂਰਖੋ ਗੁਰੂ ਸਾਹਿਬ ਦੇ ਬਰੋਬਰ ਤੇ ਉਹਦੀ ਹਜ਼ੂਰੀ 'ਚ ਜਾ ਕੇ ਤੇ ਆ ਡਰਾਮੇ ਨਕਲੀ ਲਾ ਕੇ ਭੇਡੂਓ ਤੁਸੀਂ ਦਾੜੀਆਂ ਨਕਲੀ ਤੋਂ ਉੱਥੇ ਬਹਿ ਗਏ ਤੁਹਾਨੂੰ ਜੁੱਤੀਆਂ ਦਾ ਘਾਟਾ ਤੁਹਾਨੂੰ ਜੁੱਤੀਆਂ ਪੈ ਜਾਣੀਆਂ ਅੱਜ ਕੱਲ੍ਹ 'ਚ ਤੇ ਜਿਹਨੂੰ ਦੀ ਪਹਿਲਾਂ ਵੀ ਵੀਡੀਓ ਦੇਖਦੇ ਆ ਇਸ ਤਰ੍ਹਾਂ ਦੀਆਂ ਫਿਲਮਾਂ ਵੀ ਬੰਦੀਆਂ ਨੇ ਜਦੋਂ ਅਨੰਗ ਸਿੰਘਾਂ ਕੋਲ ਮਨਾ ਵੀ ਕੀਤਾ ਜਾਂਦਾ ਜਿਸ ਤਰ੍ਹਾਂ ਦੀ ਹਲਕਤਾ ਨਾਲ ਕੀਤੀਆਂ ਜਾਂ ਜਾਣ ਸੀ ਦੀ ਇੰਨੀ ਹਿੰਮਤ ਨਹੀਂ ਹੈਗੀ ਤਾਂ ਨਾ ਪਈ ਕਦੀ ਹੂੰ ਫਿਲਮਾਂ ਬਣਦੀਆਂ ਤਾਂ ਲੱਗਿਆ ਕਿੱਥੇ ਫਿਰ ਹਾਂ ਬਿਲਕੁਲ ਇਹ ਜਿੰਨੇ ਵੀ ਸ਼ਰਾਰਤ ਕੀਤੀ ਅੱਜ ਤੱਕ ਉਹਦਾ ਰਿਜ਼ਲ ਇਹ ਵੀ ਰਿਜ਼ਲਟ ਬੜਾ ਭਿਆਨਕ ਨਿਕਲਣਾ ਇਹਦੀ ਵੀਡੀਓ ਤੁਹਾਨੂੰ ਇੱਕ ਅੱਧੇ ਦਿਨ ਚ ਮਾਫੀ ਦੀ ਵੀ ਆਣੀ ਆ ਔਰ ਇਹਨੂੰ ਜਿਹੜਾ ਛਤਰ ਪੈਂਦਿਆਂ ਦੀ ਆਇਣੀ ਤੇ ਜਾ ਇਹਨੂੰ ਅੰਦਰ ਦਿੱਤਿਆਂ ਦੀ ਆਇਣੀ ਆ ਜਾਣੀ ਹੈ ਕੋਈ ਸਾਜ਼ਿਸ਼ ਨਹੀਂ ਲੱਗਦੀ ਆ ਇਹਦੇ ਨੂੰ ਇਦਾਂ ਦੀ ਹਰਕਤਾਂ ਕੀਤੀਆਂ ਜਾਂਦੇ ਨੇ ਇਲੈਕਸ਼ਨਾਂ ਆਉਂਦੀਆਂ ਫਿਰ ਇਹੋ ਜਿਹੇ ਕੁੱਤੇ ਬਿੱਲੇ ਬਾਹਰ ਨਿਕਲ ਆਉਂਦੇ ਆ ਇਹ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ ਔਰ ਬਹੁਤ ਚਿੰਤਾ ਦਾ ਵਿਸ਼ਾ ਵਾ ਇਹਦੇ ਤੇ ਬੜੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਵਾ ਕਿਉਂਕਿ ਤੁਸੀਂ ਦੇਖੋ ਗੁਰਬਾਣੀ ਦੀਆਂ ਪੰਕਤੀਆਂ ਨੇ ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਣਾ ਲੋਗੋ ਨੇ ਰਾਮ ਖਿਲਾਉਣਾ ਜਾ ਰਾਮ ਰਾਮ ਕਰਤਾ ਸਭ ਜੱਗ ਫਿਰੇ RAM ਨਾ ਪਾਇਆ ਜਾਏ ਠੀਕ ਹੈ ਇਸ ਪਾਪੀ ਦੇ ਲਈ ਮੈਂ ਕਹਿਣ ਲੱਗਾ ਪਾਪੀ ਪਾਪ ਕਮਾਉਣ ਦੇ ਕਰਦੇ ਹਾਏ ਹਾਏ ਇਹ ਪਾਪੀ ਨੇ ਜਿਹੜਾ ਪਾਪ ਕਮਾਇਆ ਹੋਣਾ ਉਸ ਅਕਾਲ ਪੁਰਖ ਦਾ ਸਰੂਪ ਜਿਹੜਾ ਰਚਿਆ ਨੇ ਇਹਦੀ ਸਜ਼ਾ ਇਹਨੂੰ ਦੁਸ਼ਟ ਨੂੰ ਮਿਲ ਜਾਣੀ ਆ ਰੱਬ ਨਾਲ ਮੁੱਲ ਵੈਰ ਨਹੀਂ ਲਈਦਾ ਕੁਦਰਤ ਨਾਲ ਮੁੱਲ ਵੈਰ ਲਿਆ ਸੀ ਤੇ ਪੂਰਾ ਦੇਸ਼ ਲੋਕਡਾਊਨ ਹੋ ਗਿਆ ਸੀ ਨਾ ਕਿੱਥੇ ਉਹ ਸਰਕਾਰਾਂ ਨੇ ਹੱਥ ਖੜੇ ਕਰਤੇ ਸੀ ਹਸਪਤਾਲਾਂ ਦੇ ਵਿੱਚ ਲੱਭਦੇ ਸੀ ਡਾਕਟਰ ਨੂੰ ਤੇ ਉਹੀ ਹਾਲਾਤ ਦੁਨੀਆ ਦਾ ਅੰਤ ਆਇਆ ਵਾ ਤਾਂ ਹੀ ਤੇ ਪ੍ਰਮਾਤਮਾ ਦੇ ਨਾਲ ਪੰਗੇ ਲੈਣ ਡੈ ਕੋਈ ਸ਼ਿਵ ਜੀ ਮਾਰੇ ਦਾ ਸਰੂਪ ਬਣਾ ਲੈਂਦਾ ਕੋਈ ਸ਼੍ਰੀ ਰਾਮ ਜੀ ਦਾ ਬਣਾ ਲੈਂਦਾ ਕੋਈ ਦੇਵੀਆਂ ਦਾ ਬਣਾ ਲੈਂਦਾ ਕੋਈ ਗੁਰੂਆਂ ਦਾ ਬਣਾ ਲੈਂਦਾ ਉਹ ਕੋਈ ਸ਼ਰਮ ਕਰੋ ਇਹ ਰਾਹਿਬਰਾਂ ਦੇ ਬਹੁਤ ਪਰਪਕਾਰ ਨੇ ਸਾਡੇ ਤੇ ਇਹਨਾਂ ਦੇ ਦੇਣ ਨਹੀਂ ਸੀ ਦੇ ਸਕਦੇ ਮੂਰਖੋ ਮੂਰਖ ਨਾ ਬਣੋ ਸਿਆਣੇ ਬਣੋ ਇਨਸਾਨ ਬਣੋ ਇਹਨਾਂ ਦੇ ਸਰੂਪ ਧਾਰਨ ਦੀ ਤੁਹਾਡੀ ਔਕਾਤ ਨਹੀਂ ਸੀ ਤੇ ਉਹਨਾਂ ਦੇ ਚਰਨਾਂ ਦੀ ਧੂੜ ਅਰਗੇ ਨਹੀਂ ਤੇ ਜਿਹੜੀ ਲੋਕੀ ਨੇ ਜਿਹੜੀਆਂ ਵਿੱਚ ਬੀਬੀਆਂ ਦੇਖਣੀਆਂ ਚੰਨੀ ਪਈਆਂ ਨੇ ਇਹ ਲੋਕਾਂ ਨੂੰ ਸਮਝ ਚਾਹੀਦੀ ਹੈ ਕਿ ਇਹ ਚੀਜ਼ਾਂ ਬਾ ਕੀਤੇ ਜਾਣ ਕੋਈ ਸਿੰਘ ਹੁੰਦਾ ਤਾਂ ਜੁੱਤੀਆਂ ਮਾਰਨੀ ਹੈ ਉਹਨਾਂ ਨੇ ਉੱਥੇ ਉੱਥੇ ਹੈ ਹੀ ਨਹੀਂ ਕੋਈ ਇਹ ਸ਼ਰਾਰਤ ਇਹਦੇ ਨਾਲ ਪ੍ਰੀ ਪਲਾਨ ਕੀਤਾ ਗਿਆ ਉੱਥੇ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੁੰਦਾ ਦੇ ਨਾਲ ਪੁੱਠੇ ਟੰਗਣਾ ਹੈ ਮਾਰ ਮਾਰ ਛਤਰ ਉਹਨਾਂ ਨੇ ਇਸ ਕਰਕੇ ਇਹ ਇਤਿਹਾਸ ਜਿਹੜਾ ਐਡਾ ਵੱਡਾ ਐਵੇਂ ਨਹੀਂ ਜਿਸ ਗੁਰੂ ਨੇ ਸਰਬੰਸ ਵਾਰਤਾ ਹੋਵੇ ਆਪਣੇ ਕੋਲ ਰੱਖਿਆ ਹੀ ਕੱਖ ਨਾ ਹੋਵੇ ਤੇ ਉਹਦੇ ਵਾਰਸ ਬੜੇ ਬੜੀ ਦੂਰ ਤੱਕ ਬੈਠੇ ਉਹਨੂੰ ਲੱਭ ਲੈਣਾ ਜਿੱਥੇ ਵੀ ਹੋਇਆ ਪ੍ਰਸ਼ਾਸਨ ਨੇ ਤੋਂ ਪਹਿਲਾਂ ਤੇ ਕਾਰਵਾਈ ਕਰ ਦੇ ਧੰਨਵਾਦ ਜੀ ਵਧੀਆ ਵਾਸ਼ਿੰਗਟਨ ਡੀਸੀ ਵਾਈਟ ਹਾਊਸ ਦੇ ਅੰਦਰ ਵੀ ਗੁਰੂ ਨਾਨਕ ਪਾਤਸ਼ਾਹ ਦਾ ਪਰੂਬ ਬਣਾਉਂਦੇ ਨੇ ਤੇ ਇੱਥੇ ਆਪਣੀ ਦਿੱਲੀ ਕੈਪੀਟਲ ਵਿੱਚ ਵੀ ਬਣਾਉਂਦੇ ਜਦੋਂ ਗੁਰੂ ਸਾਰਿਆਂ ਦੇ ਆ ਤਾਂ ਉਦੋਂ ਫਿਰ ਇੱਕ ਦੋ ਜਿਹੜੇ ਟੰਗੀ ਜਿਹੜੇ ਇਹੋ ਜਿਹੇ ਪਖੰਡੀ ਸਾਧ ਉੱਠਦੇ ਆ ਨਾ ਜੀ ਉਹ ਸਾਰੀ ਦੁਨੀਆ ਦੇ ਵਿੱਚ ਇੱਕ ਗੰਦਾ ਮੈਸੇਜ ਭੇਜਦੇ ਨੇ ਉਹਨਾਂ ਨੇ ਇੱਕ ਗੰਦੇ ਮੈਸੇਜ ਭੇਜਣ ਨਾਲ ਬਹੁਤ ਦੁਨੀਆ ਜਿਹੜੀ ਆ ਥੱਲੇ ਸਾਰੀ ਉਹ ਲੜਦੀ ਫਿਰਦੀ ਆ ਮੇਰੀ ਸਾਰੀਆਂ ਸਿੱਖ ਸੰਸਥਾਵਾਂ ਨੂੰ ਐਸਪੀਸੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਇਸ ਚੀਜ਼ ਨੂੰ ਬੜੇ ਹੀ ਸੀਰੀਅਸ ਲਿਆ ਜਾਵੇ ਇਹਨੂੰ ਕਦੇ ਆਪਾਂ ਟਿੱਲਣਾ ਨਾ ਲਈਏ ਕਿਉਂਕਿ ਜੇ ਅੱਜ ਟਿੱਲ ਨਾਲ ਇੱਕ ਬੰਦੇ ਨੂੰ ਲਿਆ ਗਿਆ ਇਹੋ ਜਿਹੇ ਕਈ ਹੋਰ ਉੱਠਣਗੇ ਮੇਰੀ ਬੇਨਤੀ ਆ ਵੀ ਇਹਨੂੰ ਬੜਾ ਸੀਰੀਅਸ ਧਿਆਨ ਨਾਲ ਲਿਆ ਜਾਵੇ ਇਹ ਜਿੱਥੇ ਵੀ ਹੈਗਾ ਇਹਨੂੰ ਲੱਭ ਕੇ ਲਿਆ ਕੇ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਕਿ ਕੋਈ ਹੋਰ ਇਹੋ ਜਿਹਾ ਕੰਨੋਣਾ ਕੰਮ ਨਾ ਕਰ ਸਕੇ ਧੰਨਵਾਦ ਜੀ